ਸੋ ਦੇਖੋ ਕਿਸ ਤਰ੍ਹਾਂ ਖੌਲ ਰਿਹਾ ਸਮੁੰਦਰ, ਤੇ ਇੱਧਰ ਪਾਮ ਟਰੀ ਨੇ ਸਾਰੇ, ਤੇ ਉਹ ਉੱਧਰ ਦੇਖੋ ਚੜ੍ਹਦੇ ਵਾਲੇ ਪਾਸੇ ਜਿਹੜੀ ਲਾਲੀ ਹੈ ਉਹ ਹੋ ਗਈ ਹੈ ਸ਼ੁਰੂ, ਜਿਹਨੂੰ ਆਪਾਂ ਪਹੁ-ਫੁਟਾਲਾ ਕਹਿੰਦੇ ਹਾਂ। ਜਿਵੇਂ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਆਪਾਂ ਪੂਰਨਮਾਸ਼ੀਆਂ ਮਨਾਉਣ ਧਾਰਮਿਕ ਸਥਾਨਾਂ ਤੇ ਜਾਣਾ, ਸੋ ਉਹ ਤੁਹਾਡੀ ਆਪਣੀ ਸ਼ਰਤ ਹੈ, ਲੇਕਿਨ ਜੇ ਤੁਸੀਂ ਕੁਦਰਤ ਨੂੰ ਮਿਲਣਾ ਹੈ ਤਾਂ ਪੂਰਨਮਾਸ਼ੀ ਦੀ ਰਾਤ ਨੂੰ ਕਿਸੇ ਸਮੁੰਦਰ ਕਿਨਾਰੇ ਆ ਕੇ ਤੁਸੀਂ ਪਾਣੀ ਦੀਆਂ ਛੱਲਾਂ ਨੂੰ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਪਾਣੀ ਹੈ ਉਹਨੂੰ ਚੰਦਰਮਾ ਖਿੱਚਦਾ ਆਪਣੇ ਵੱਲ, ਤੇ ਕਿਵੇਂ ਉੱਚੀਆਂ ਛੱਲਾਂ ਆਉਂਦੀਆਂ ਨੇ, ਤੇ ਕਿਵੇਂ ਕੁਦਰਤ ਹੈ ਜਿਹੜੀ, ਆਹ ਦੇਖੋ ਸਮੁੰਦਰ ਕਿਸ ਤਰ੍ਹਾਂ ਸਾਹ ਲੈਂਦਾ ਹੈ। ਸੋ ਉਹ ਤੁਸੀਂ ਦੇਖ ਸਕਦੇ ਹੋ। ਉਹ ਸਾਹਮਣੇ ਸੂਰਜ, ਤੇ ਆਹ ਮੈਂ ਤੁਹਾਨੂੰ ਦਿਖਾਉਂਦਾ ਹਾਂ, ਆਹ ਦੇਖੋ ਇੱਥੋਂ ਆ ਜਿਹੜਾ ਸੂਰਜ ਚੜ੍ਹਨਾ, ਸੋ ਲਾਲੀ ਹੋ ਗਈ ਤੇ ਵਿੱਚ ਇੱਕ ਬਿਜਲੀ ਵਾਂਗੂ, ਬਿਜਲੀ ਦੀ ਲਕੀਰ ਵਾਂਗੂ ਦਿਖਾਈ ਦੇ ਰਿਹਾ ਹੈ। ਸੋ ਬਹੁਤ ਹੀ ਖੂਬਸੂਰਤ ਲੱਗਦਾ ਹੈ। ਬੀਚ ਚੇਅਰਸ ਨੇ, ਕੁਦਰਤ ਨੂੰ ਪਿਆਰ ਕਰਨ ਵਾਲੇ ਲੋਕ ਜਿਹੜੇ ਹਨ ਉਹ ਇੱਥੇ ਆਏ ਹੋਏ ਨੇ। ਸੋ ਬਹੁਤ ਸਾਰੇ ਹੋਣਗੇ ਜਿਨ੍ਹਾਂ ਨੂੰ ਨੀਂਦ ਨਾਲ ਪਿਆਰ ਹੈ, ਉਹ ਆਪਣੇ ਬਿਸਤਰਿਆਂ 'ਚ ਸੁੱਤੇ ਪਏ ਹੋਣਗੇ। ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਵੀ ਹੋਣਗੇ ਜਿਨ੍ਹਾਂ ਦਾ ਇੰਜੋਏ ਜਿਹੜਾ ਹੈਗਾ ਉਹ ਸਿਰਫ ਸ਼ਰਾਬ ਪੀਣ ਜਾਂ ਖਾਣ ਪੀਣ 'ਚ ਹੀ ਹੁੰਦਾ, ਸੋ ਉਹ ਵੀ ਸੁੱਤੇ ਪਏ ਹੋਣਗੇ। ਸੋ ਆਹ ਜਿਹੜੇ ਲੋਕ ਦੌੜੇ ਫਿਰ ਰਹੇ ਨੇ, ਆਹ ਜਿਹੜੇ ਲੋਕ ਸਵੇਰ ਦੀ ਸੈਰ ਦਾ ਆਨੰਦ ਮਾਣ ਰਹੇ ਨੇ, ਆਹ ਜਿਹੜੇ ਲੋਕ ਲਹਿਰਾਂ ਦਾ ਸੰਗੀਤ ਸੁਣ ਰਹੇ ਨੇ, ਇਹ ਕੁਦਰਤ ਦੇ ਦੀਵਾਨੇ ਨੇ, ਬਹੁਤ ਸਾਰੇ ਲੋਕ ਨੇ। ਆਹ ਦੇਖੋ ਉੱਚੀਆਂ ਛੱਲਾਂ ਆ ਰਹੀਆਂ ਨੇ ਤੇ ਉੱਧਰ ਸਾਡੇ ਪਰਿਵਾਰ ਵਾਲੇ ਵੀ ਆ ਰਹੇ ਹਨ। ਤੇ ਆਹ ਦੇਖੋ, ਜ਼ਿੰਦਗੀ ਨੂੰ ਤਾਂ ਆਪਾਂ ਸਾਰੇ ਮਾਣਦੇ ਰਹਿੰਦੇ ਹਾਂ, ਲੇਕਿਨ ਜਿਹੜਾ ਕੁਦਰਤ ਹੈ ਉਸ ਨੂੰ ਮਾਣਨਾ, ਉਸ ਦੇ ਨਜ਼ਾਰੇ ਦੇਖਣਾ, ਸੋ ਦੇਖੋ ਕਿੰਨਾ ਸੋਹਣਾ ਲੱਗਦਾ।
ਕਿਆ ਖੂਬਸੂਰਤ ਹੈ।
ਸੋ ਉੱਪਰ ਬੱਦਲ ਨੇ, ਹਰੇ ਭਰੇ ਦਰਖਤ ਨੇ, ਸਮੁੰਦਰ ਦਾ ਪਾਣੀ ਹੈ, ਸੰਗੀਤ ਹੈ, ਆਹ ਛੱਲਾਂ ਨੇ। ਬੱਦਲ ਵੀ ਉੱਪਰ ਬਹੁਤ ਸੋਹਣੇ ਲੱਗ ਰਹੇ ਨੇ। ਆਹ ਦੇਖੋ ਬੱਦਲ ਕਿੰਨੇ ਸੋਹਣੇ ਲੱਗ ਰਹੇ ਨੇ। ਉਹ ਉੱਪਰ ਜਹਾਜ਼ ਪਾਣੀ ਦੇ ਵਿੱਚ ਤੁਰੇ ਫਿਰਦੇ ਨੇ।
ਆਪਣਾ ਪਰਿਵਾਰ ਨਾਲ ਹੋਵੇ ਤਾਂ ਇਹੋ ਜਿਹੇ ਮੌਕਿਆਂ ਦਾ ਜਿਹੜਾ ਆਨੰਦ ਹੈ ਉਹ ਹੋਰ ਵੀ ਵੱਧ ਜਾਂਦਾ ਹੈ, ਕਿਉਂਕਿ ਪਰਿਵਾਰ ਨਾਲ ਤੁਸੀਂ ਹਰ ਗੱਲ ਹੈ ਜਿਹੜੀ ਉਹ ਸਾਂਝੀ ਕਰ ਸਕਦੇ ਹੋ।
ਇੱਧਰ ਨੂੰ ਖੜੋ ਬੰਨੇ, ਇੱਧਰ ਨੂੰ ਖੜੋ ਫੋਟੋ।
ਉਹ ਤੇ ਨਿਕਲਦਾ ਦੇਖੋ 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 ਦੇਖੋ, ਦੇਖਦੇ ਨੀ ਗੇ।
ਦੇਖ ਦੇਖਦਾ ਮੈਂ ਦੇਖਦਾ।
ਆਸ ਤੋਂ ਦੇਖੋ ਪਹਿਲਾਂ।
ਉਹ ਦੇ ਉਹ ਦੇਖੋ ਜਿਹੜਾ ਸੂਰਜ ਆ ਥੋੜਾ ਜਿਹਾ ਨਿਕਲਿਆ ਆ, ਐਂ ਲੱਗਦਾ ਜਿਵੇਂ ਪਾਣੀ 'ਚ ਡੁੱਬਿਆ ਹੁੰਦਾ। ਉਹ ਦੇਖੋ ਸਾਹਮਣੇ, ਐਂ ਲੱਗਦਾ ਜਿਵੇਂ ਪਾਣੀ ਦੇ ਵਿੱਚੋਂ ਸੋਨੇ ਦੀ ਬਹੁਤ ਵੱਡੀ ਬਾਲ ਉੱਤੇ ਨੂੰ ਆ ਰਹੀ ਹੋਵੇ। ਉਹ ਦੇਖੋ ਸਾਰਾ ਆਕਾਸ਼ ਆ ਜਿਹੜਾ ਉਹ ਲਾਲ ਹੋ ਗਿਆ, ਸੁਬਾਹ ਦੀ ਲਾਲੀ ਜਿਵੇਂ ਕਹਿੰਦੇ ਨੇ ਆਪਣੇ ਇੰਡੀਆ 'ਚ ਬਹੁਤ ਪਾਲਾ ਹੁੰਦਾ। ਸੋ ਦੇਖੋ ਲੋਕ ਕਿਸ ਤਰ੍ਹਾਂ ਜਿਹੜੇ ਕੈਮਰੇ ਲਈ ਨੇ ਉਹ ਖੜੇ ਨੇ। ਤੇ ਇੱਧਰ ਦੇਖੋ ਸਾਰੇ ਬੀਚ ਤੇ ਕੁਦਰਤੀ ਨਜ਼ਾਰਾ ਦੇਖਣ ਨੂੰ ਬੈਠੇ ਨੇ। ਸੋ ਪੂਰਨਮਾਸ਼ੀ ਦਾ ਦਿਨ, ਰਾਤ ਪੂਰਨਮਾਸ਼ੀ ਸੀ, ਫੁੱਲ ਮੂਨ ਆਕਾਸ਼ ਦੇ ਉੱਪਰ, ਬੱਦਲ ਛਾਏ ਹੋਏ, ਪਾਮ ਟਰੀ ਤੇ ਖੌਲਦਾ ਹੋਇਆ ਸਮੁੰਦਰ, ਤੇ ਉਹ ਹੋ ਰਿਹਾ ਸਨਰਾਈਜ਼। ਲੋਕ ਕੋਈ ਕੁਦਰਤ ਨੂੰ ਜਿਹੜੇ ਪਿਆਰ ਕਰਨ ਵਾਲੇ ਨੇ, ਨੇਚਰ ਨੂੰ ਪਿਆਰ ਕਰਨ ਵਾਲੇ ਨੇ, ਉਹਨਾਂ ਦਾ ਕੋਈ ਜਵਾਬ ਨਹੀਂ। ਉਹ ਦੇਖੋ ਸੂਰਜ ਜਿਹੜੀ ਪਹਿਲਾਂ ਥੋੜ੍ਹੀ ਜਿਹੀ ਲਾਲੀ ਸੀ, ਆ ਦੇਖੋ ਇੱਧਰ ਕੰਢਿਆਂ ਤੇ ਨਾ ਰੇਤੇ ਤੇ ਪੈ ਕੇ ਰਿਫਲੈਕਟ ਹੋ ਰਹੀ ਹੈ। ਸੋ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਸਮੁੰਦਰ ਦੇ ਕਿਨਾਰੇ ਕਿਸੇ ਨੇ ਸੋਨਾ ਵਿਛਾ ਦਿੱਤਾ ਹੋਵੇ। ਆਹ ਦੇਖੋ ਸਾਹਮਣੇ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਸੋ ਸਾਡੇ ਜਿਹੜੇ ਰਿਸ਼ੀ ਮੁਨੀ ਪੁਰਾਣੇ ਲੋਕ ਤੋਂ ਹੁਣ ਸਮਝ ਆਉਂਦੀ ਹੈ ਕਿਉਂ ਸੂਰਜ ਨਮਸਕਾਰ ਕਰਦੇ ਸੀ, ਸੂਰਜ ਦਾ ਸਾਡੀ ਜ਼ਿੰਦਗੀ ਦੇ ਵਿੱਚ ਕੀ ਮਹੱਤਵ ਹੈ। ਸੂਰਜ ਇੱਕ ਦਿਨ ਨਾ ਚੜ੍ਹੇ ਤਾਂ ਕੀ ਕੁਛ ਹੋ ਸਕਦਾ ਹੈ, ਸੂਰਜ ਚਾਰ ਘੰਟੇ ਲੇਟ ਹੋ ਜਾਵੇ ਤਾਂ ਕੀ ਕੁਛ ਹੋ ਸਕਦਾ ਹੈ। ਸੋ ਦੋਸਤੋ, ਜਿਉਂ-ਜਿਉਂ ਸੂਰਜ ਦੀ ਜਿਹੜੀ ਗਰਮੀ ਹੈ ਜਾਂ ਸੂਰਜ ਦਾ ਜਿਹੜਾ ਤਪਸ਼ ਹੈ ਉਹਦੇ ਵਿੱਚ ਕੋਈ ਸਮੱਸਿਆ ਆਈ ਹੈ ਤਾਂ ਮਨੁੱਖਤਾ ਦਾ ਜਿਹੜਾ ਨਾਸ਼ ਹੋਇਆ, ਟੈਂਪਰੇਚਰ ਇੱਕਦਮ ਡਾਊਨ ਚਲੇ ਜਾਂਦਾ ਹੈ। ਕਈ ਵਾਰ ਜਿਹੜੇ ਉਲਕਾ ਪਿੰਡ ਨੇ ਉਹ ਧਰਤੀ ਨਾਲ ਟਕਰਾ ਜਾਂਦੇ ਨੇ, ਡਸਟ ਹੈ ਜਿਹੜੀ ਅਸਮਾਨ ਨੂੰ ਚੜ੍ਹ ਜਾਂਦੀ ਹੈ ਤੇ ਸੂਰਜ ਦੀ ਰੌਸ਼ਨੀ ਧਰਤੀ 'ਤੇ ਨਹੀਂ ਆਉਂਦੀ। ਸੂਰਜ ਨਹੀਂ ਆਊਗਾ ਤੇ ਬਨਸਪਤੀ ਨਹੀਂ ਉੱਗ ਸਕਦੀ, ਸੂਰਜ ਨਹੀਂ ਆਊਗਾ ਤੇ ਜੀਵ ਜੰਤੂ ਮਰ ਜਾਣਗੇ, ਸੂਰਜ ਨਹੀਂ ਆਊਗਾ ਤੇ ਮਨੁੱਖਤਾ ਵੀ ਮਰ ਜਾਵੇਗੀ। ਸੋ ਇਸ ਕਰਕੇ ਉਹ ਜ਼ਿੰਦਗੀ ਦੇਣ ਵਾਲਾ ਹੈ ਤੇ ਨੌ ਗ੍ਰਹਿ ਉਹਦੀ ਪਰਿਕਰਮਾ ਕਰਦੇ ਨੇ। ਸੋ ਇੱਕ ਅਜੀਬ ਜਿਹੜਾ ਬ੍ਰਹਿਮੰਡ 'ਚ ਵਰਤਾਰਾ ਹੋ ਰਿਹਾ ਹੈ, ਸੂਰਜ ਦਾ ਚੜ੍ਹਨਾ, ਟਾਈਮ ਸਿਰ ਚੜ੍ਹਨਾ, ਫਿਰ ਛਿਪਣਾ, ਧਰਤੀ ਨੂੰ ਇੱਕ ਟੈਂਪਰੇਚਰ ਦੇਣਾ, ਆਹ ਜਿਹੜਾ ਖੌਲ ਦਾ ਸਮੁੰਦਰ ਹੈ, ਸੋ ਇਹ ਵੀ ਸੂਰਜ ਕਰਕੇ ਹੀ ਹੈ, ਕਿਉਂਕਿ ਜੇ ਸੂਰਜ ਨਾ ਚੜ੍ਹੇ ਤਾਂ ਇਹ ਪਾਣੀ ਆ ਜਿਹੜਾ ਇਹ ਇੱਥੇ ਹੀ ਜੰਮ ਜਾਵੇ। ਆਹ ਦੇਖੋ ਲੋਕ ਕੈਮਰੇ ਕਰਕੇ ਦ੍ਰਿਸ਼ ਨੂੰ ਆਪਣੇ ਕੈਮਰਿਆਂ ਦੇ ਵਿੱਚ ਕੈਦ ਕਰ ਰਹੇ ਨੇ।
ਤੇ ਜਿਨ੍ਹਾਂ ਦੇ ਵਿੱਚ ਇੱਕ ਮੈਂ ਵੀ ਹਾਂ। ਤੁਹਾਨੂੰ ਆਪਣੀ ਨੀਂਦ, ਤੁਸੀਂ ਰਾਤ ਨੂੰ ਤਾਰੇ ਦੇਖਣੇ ਨੇ। ਹੁਣ ਰਾਤ ਅਸੀਂ ਇੱਥੇ ਆਏ ਸੀ ਬੀਚ ਤੇ, ਇੱਥੇ ਰਾਤ ਇੱਕ ਸ਼ੋਅ ਸੀ, ਉਹ ਦੇਖਣ ਆਏ ਸੀ ਬੀਚ ਦੇ ਕਿਨਾਰੇ, ਔਰ ਲੋਕ ਮਸਤ ਹੋ ਕੇ ਸੰਗੀਤ ਤੇ ਨੱਚ ਰਹੇ ਸੀਗੇ। ਔਰ ਮੈਂ ਦੇਖਿਆ ਕਿ ਇੱਥੇ ਤਾਰੇ ਬੜੇ ਦੀਂਹਦੇ ਨੇ, ਤਾਰੇ ਬਹੁਤ ਦੀਂਹਦੇ ਨੇ। ਸੋ ਰਾਤ ਮੇਰੇ ਸਿਰ ਉੱਪਰ ਜਦੋਂ ਫੁੱਲ ਮੂਨ ਸੀ, ਚੰਦਰਮਾ ਦੇ ਨਾਲ ਬਿਲਕੁਲ ਜੁਪੀਟਰ ਸੀਗਾ, ਬ੍ਰਹਸਪਤੀ ਗ੍ਰਹਿ, ਤੇ ਉਸਦੇ ਨਾਲ ਹੀ ਮਾਰਸ ਸੀਗਾ, ਤੇ ਦੂਸਰੇ ਪਾਸੇ ਵੀਨਸ ਸੀਗਾ, ਤੇ ਜਿਹੜੀ ਰਾਇਨ ਖਿੱਤੀ ਹੈ ਉਹਦੇ ਥੱਲੇ ਅਸੀਂ ਬੈਠੇ ਸੀ। ਸਾਡੇ ਬਿਲਕੁਲ ਉੱਪਰ ਜਿਹੜੇ ਤਿੰਨ ਤਾਰੇ ਹੁੰਦੇ ਨੇ ਰਾਇਨ ਕੰਸਟਲੇਸ਼ਨ ਦੇ, ਉਹ ਸਾਡੇ ਸਿਰ ਉੱਪਰ ਸੀ। ਸੋ ਮੇਰੇ ਪਾਸ ਪਿਛਲੇ ਪਾਸੇ, ਜਿਹੜੇ ਮੇਰੇ ਸਿਰ ਦੇ ਪਿਛਲੇ ਪਾਸੇ ਉਰਸਾ ਮੇਜਰ ਜਿਹੜੀ ਹੈਗੀ ਹੈ ਕੰਸਟਲੇਸ਼ਨ, ਉਹ ਸੀ। ਉਰਸਾ ਮਾਈਨਰ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਧਰੂ ਤਾਰਾ ਹੈ, ਮੰਜੀ ਹੈ, ਜਿਹਨੂੰ ਆਪਾਂ ਇੰਡੀਆ 'ਚ ਕਹਿੰਦੇ ਹੁੰਦੇ ਆ ਮੰਜੀ ਕਹਿੰਦੇ ਨੇ, ਤੇ ਸੱਤ ਤਾਰੇ ਹੁੰਦੇ ਨੇ। ਸੋ ਉਹ ਜਿਹੜਾ ਹੈਗਾ ਨਜ਼ਾਰਾ, ਸੋ ਉਹ ਅਸੀਂ ਰਾਤ ਮਾਣਿਆ। ਤਾਂ ਹੁਣ ਅਸੀਂ ਜਿਹੜਾ ਹੈਗਾ ਉਹ ਕੁਦਰਤ ਦਾ ਨਜ਼ਾਰਾ ਜਿਹੜਾ ਮਾਣ ਰਹੇ ਹਾਂ। ਇਹ ਇੱਕ ਬਹੁਤ ਹੀ ਸੁਹਾਵਣੀ ਸਵੇਰ ਸੀ। ਸੋ ਅਸੀਂ ਸਾਰੇ ਪਰਿਵਾਰ ਨੇ ਤੜਕੇ ਉੱਠ ਕੇ ਇਸ ਟਾਈਮ ਨੂੰ ਚੁਣਿਆ ਤਾਂ ਕਿ ਅਸੀਂ ਜਿਹੜਾ ਸਨਰਾਈਜ਼ ਆ ਉਹ ਦੇਖ ਸਕੀਏ, ਕੁਦਰਤ ਦਾ ਨਜ਼ਾਰਾ ਜਿਹੜਾ ਦੇਖ ਸਕੀਏ। ਕਾਫੀ ਬਾਹਰ ਆ ਗਿਆ ਸੂਰਜ। ਉਹ ਬੱਦਲ ਦੇਖੋ ਕਿਸ ਤਰ੍ਹਾਂ ਦੀਆਂ ਤਸਵੀਰਾਂ ਕਲਾਕ੍ਰਿਤੀਆਂ ਬਣਾ ਰਹੇ ਨੇ। ਆਪਾਂ ਨੂੰ ਵੀ ਲੱਗਦਾ ਹੁੰਦਾ ਸੀ ਨਾ ਜਦੋਂ ਆਪਾਂ ਛੋਟੇ ਹੁੰਦੇ ਸੀਗੇ, ਬਾਹਰ ਨਿਕਲ ਕੇ ਦੇਖਦੇ ਹੁੰਦੇ ਸੀਗੇ ਕਿ ਕਿਸ ਤਰ੍ਹਾਂ ਬੱਦਲ ਨੇ ਜਿਹੜੇ ਆਕਾਰ ਬਦਲਦੇ ਨੇ, ਕੁਦਰਤ ਕਲੋਲਾਂ ਕਰਦੀ ਆਵੇ। ਸਾਡੇ ਆਲੇ ਦੁਆਲੇ ਬੜਾ ਬਹੁਤ ਕੁਛ ਹੈ, ਪਰ ਸਾਡੇ ਕੋਲ ਦੇਖਣ ਵਾਲੀ ਅੱਖ ਨਹੀਂ। ਐਵਰੀ ਡੇ ਸਾਰਾ ਕੁਛ ਹੁੰਦਾ ਹੈ। ਅਸੀਂ ਕੰਮਾਂ ਤੋਂ ਘਰ, ਘਰਾਂ ਤੋਂ ਕੰਮ, ਚਲੋ ਕੰਮ ਵੀ ਕਰਨੇ ਚਾਹੀਦੇ ਨੇ, ਲੇਕਿਨ ਕੁਦਰਤ ਨੂੰ ਵੀ ਇੰਜੋਏ ਕਰਨਾ ਚਾਹੀਦਾ, ਨਾ ਕਿ ਖਾਓ ਪੀਓ ਤੇ ਦੁਨੀਆ ਤੋਂ ਤੁਰ ਜਾਓ। ਸੋ ਇਹ ਜਿਹੜਾ ਤੁਹਾਡੇ ਆਲੇ ਦੁਆਲੇ ਵਰਤਾਰਾ ਵਾਪਰ ਰਿਹਾ ਬ੍ਰਹਿਮੰਡੀ ਵਰਤਾਰਾ, ਇਹ ਵਿਰਲੀਆਂ ਅੱਖਾਂ ਨੂੰ ਹੀ ਨਸੀਬ ਹੁੰਦਾ ਹੁੰਦਾ। ਜਦੋਂ ਗੁਰੂ ਨਾਨਕ ਸਾਹਿਬ ਨੇ ਵੀ ਲਿਖਿਆ ਕਿ ਅੰਧੇ ਉਹ ਨਾ ਆਖੀਅਨ, ਅੰਧੇ ਉਹ ਨਹੀਂ ਹੈਗੇ ਭਾਵ ਜਿਨ੍ਹਾਂ ਨੂੰ ਦਿਖਦਾ ਨਹੀਂ, ਅੰਧੇ ਉਹ ਨੇ, ਅੰਨੇ ਉਹ ਨੇ ਜਿਨ੍ਹਾਂ ਨੂੰ ਸਮਝ ਨਹੀਂ। ਸੋ ਅਸੀਂ ਜਿਹੜਾ ਹੈਗਾ ਉਹ ਦੇਖਦੇ ਨਹੀਂ। ਦੇਖੋ ਇੱਧਰ ਰਿਫਲੈਕਟ ਹੁੰਦੀ ਹੈ ਲਾਈਟ ਉੱਧਰੋਂ, ਤੇ ਇੱਧਰ ਜਿਹੜਾ ਹੈਗਾ ਸਾਰੀ ਦੁਨੀਆ ਇੰਜੋਏ ਕਰ ਰਹੀ ਹੈ। ਸੋ ਇਹੀ ਹੈ ਮੇਰਾ ਖਿਆਲ ਹੈ, ਕੁਦਰਤ ਨੂੰ ਮਿਲਣਾ, ਆਪਣੇ ਆਪ ਨੂੰ ਮਿਲਣਾ। ਬਹੁਤੇ ਬੰਦੇ ਤਾਂ ਆਪਣੇ ਆਪ ਨੂੰ ਹੀ ਨਹੀਂ ਮਿਲਦੇ, ਬਹੁਤੇ ਬੰਦਿਆਂ ਨੂੰ ਪਤਾ ਹੀ ਨਹੀਂ ਕਿ ਉਹ ਕੀ ਹਨ, ਉਹਨਾਂ ਦੀ ਸਮਰੱਥਾ ਕੀ ਹੈ, ਉਹਨਾਂ ਦੇ ਵਿੱਚ ਕਿਹੜਾ ਪੋਟੈਂਸ਼ੀਅਲ ਹੈ, ਕਿਹੜੀ ਪਾਵਰ ਹੈ, ਕੀ ਉਹ ਕਰ ਸਕਦੇ ਨੇ। ਦੇਖੋ ਕੁਦਰਤ ਨੇ ਹਰੇਕ ਬੰਦੇ ਨੂੰ, ਜਿਵੇਂ ਹਰੇਕ ਜਾਨਵਰ ਨੂੰ ਕੋਈ ਗੁਣ ਦਿੱਤਾ ਹੁੰਦਾ ਹੈ, ਜਿਸ ਤਰ੍ਹਾਂ ਖਰਗੋਸ਼ ਆ ਉਹ ਭੱਜਦਾ, ਜਿਹੜਾ ਸ਼ੇਰ ਆ ਉਹ ਬਹਾਦਰ ਹੈ, ਸੱਪ ਹੈ ਜਿਹੜਾ ਉਹ ਡੰਗ ਮਾਰਦਾ, ਅਤੇ ਇਸੇ ਤਰ੍ਹਾਂ ਜਿਹੜਾ ਹਰੇਕ ਇਨਸਾਨ ਹੈ, ਕੋਈ ਪੇਂਟਰ ਹੈ, ਕੋਈ ਲੇਖਕ ਹੈ, ਕੋਈ ਪਲੇਅਰ ਹੈ, ਕੋਈ ਕੁਛ ਹੈ, ਕੋਈ ਕੁਛ ਹੈ, ਲੇਕਿਨ ਤੁਸੀਂ ਆਪਣੇ ਅੰਦਰਲੀ ਜਿਹੜੀ ਸਮਰੱਥਾ ਹੈ, ਆਪਣੇ ਅੰਦਰਲਾ ਜਿਹੜਾ ਤੁਸੀਂ ਗੁਣ ਹੈ, ਉਹਨੂੰ ਪਛਾਣਨਾ ਹੁੰਦਾ। ਸੋ ਬੰਦੇ ਨੂੰ ਪਹਿਲਾਂ ਖੁਦ ਆਪਣੇ ਆਪ ਨੂੰ ਮਿਲਣਾ ਚਾਹੀਦਾ ਅਤੇ ਫਿਰ ਜਿਹੜਾ ਹੈਗਾ ਕੁਦਰਤ ਨੂੰ ਮਿਲਣਾ ਚਾਹੀਦਾ। ਅਤੇ ਜਦੋਂ ਤੁਹਾਨੂੰ ਕੁਦਰਤ ਦੀ ਸਮਝ ਆ ਗਈ, ਕੁਦਰਤ ਇੱਕ ਬਹੁਤ ਵੱਡੀ ਕਿਤਾਬ ਹੈ, ਤਾਂ ਤੁਹਾਨੂੰ ਜ਼ਿੰਦਗੀ ਦਾ ਬਹੁਤ ਕੁਝ ਸਮਝ ਆ ਜਾਵੇਗਾ। ਕੁਦਰਤ ਇੱਕ ਇਸ ਤਰ੍ਹਾਂ ਦਾ ਗ੍ਰੰਥ ਹੈ ਜਿਹਦੀਆਂ ਸਤਰਾਂ ਨੇ ਜਿਹੜੀਆਂ ਦੇਖੋ ਆ ਧਰਤੀ 'ਤੇ ਲਿਖੀਆਂ ਪਈਆਂ ਨੇ। ਹੁਣ ਜੇ ਮੈਂ ਇਹਦੇ 'ਤੇ ਬੋਲਣ ਲੱਗਾ, ਮੈਂ ਬਹੁਤ ਬੋਲ ਸਕਦਾ। ਛੱਲਾਂ ਸਾਨੂੰ ਕੀ ਦੱਸਦੀਆਂ ਨੇ, ਆਹ ਜਿਹੜਾ ਰੇਤਾ ਹੈ ਸਾਨੂੰ ਕੀ ਦੱਸਦਾ, ਔਰ ਸੂਰਜ ਹੈ ਜਿਹੜਾ ਸਾਨੂੰ ਕੀ ਦੱਸਦਾ। ਚੰਗਾ ਵੀ ਦੋਸਤੋ, ਇੱਥੇ ਹੀ ਕਰਦਾ ਬਸ, ਹੁਣ ਆਪਾਂ ਚੱਲੀਏ। ਸਨਰਾਈਜ਼ ਹੋ ਗਿਆ ਜਿਹਦੇ ਲਈ ਦੇਖਣ ਆਏ ਸੀਗੇ, ਕੁਦਰਤ ਨੂੰ ਮਿਲ ਲਏ, ਕੁਦਰਤ ਨੂੰ ਤਾਂ ਬੰਦਾ ਰੋਜ਼ ਹੀ ਮਿਲਦਾ, ਅਤੇ ਹੁਣ ਆਪਾਂ ਚੱਲੇ।
ਓਕੇ ਦੋਸਤੋ, ਸੋ ਇਸ ਤਰ੍ਹਾਂ ਜਿਹੜੀ ਸੁਬਾਹ ਹੈ ਇਹ ਬਹੁਤ ਹੀ ਕਮਾਲ ਦੀ ਸੀ। ਤੋਂ ਉਸ ਤੋਂ ਬਾਅਦ ਅਸੀਂ ਆ ਗਏ ਹਾਂ ਇੱਕ ਕੌਫੀ ਸ਼ੋਪ 'ਤੇ। ਸੋ ਇਸ ਕੌਫੀ ਸ਼ੋਪ 'ਤੇ ਆਪਾਂ ਹੁਣ ਕੌਫੀ ਦਾ ਆਨੰਦ ਮਾਣਾਂਗੇ। ਸੋ ਉਸ ਤੋਂ ਬਾਅਦ ਆਪਣੇ ਕਮਰੇ 'ਚ ਜਾਵਾਂਗੇ ਤਾਂ ਉੱਥੇ ਜਾ ਕੇ ਨਹਾਵਾਂ ਧੋਵਾਂਗੇ, ਤਿਆਰ ਹੋਵਾਂਗੇ ਅਤੇ ਫਿਰ ਦੇਖਾਂਗੇ ਕਿ ਅੱਜ ਦਿਨ ਦਾ ਪ੍ਰੋਗਰਾਮ ਕੀ ਹੈ। ਸੋ ਅਜੇ ਆਪਾਂ ਬ੍ਰੇਕਫਾਸਟ ਵੀ ਕਰਨੀ ਹੈ। ਸੋ ਕੌਫੀ ਦੇ ਉੱਪਰ ਵੀ ਸਵੇਰੇ ਸਵੇਰੇ ਲੋਕ ਨੇ ਜਿਹੜੇ ਉਹ ਕਾਫੀ ਆਉਂਦੇ ਨੇ। ਆਲੇ ਦੁਆਲੇ ਤੁਸੀਂ ਨਜ਼ਾਰਾ ਜਿਹੜਾ ਉਹ ਦੇਖ ਸਕਦੇ ਹੋ। ਸੋ ਕਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਕਿਸ ਤਰ੍ਹਾਂ ਇੱਥੇ ਸ਼ੈੱਡ ਨੁਮਾ ਛੱਤਾਂ ਹੁੰਦੀਆਂ ਨੇ, ਸੋ ਕਿਸ ਤਰ੍ਹਾਂ ਇੱਥੇ ਬਨਸਪਤੀ ਹੈ ਜਿਹੜੀ ਉਹ ਬਹੁਤ ਜ਼ਿਆਦਾ ਸੰਘਣੀ ਹੈ, ਹਰੇ ਭਰੇ ਦਰਖਤ ਨੇ। ਤੇ ਉਸ ਤੋਂ ਬਾਅਦ ਆਪਾਂ ਆ ਆ ਗਏ ਹਾਂ ਰੈਸਟੋਰੈਂਟ 'ਤੇ, ਅਤੇ ਜਿੱਥੇ ਬ੍ਰੇਕਫਾਸਟ ਹੈ, ਮਤਲਬ ਇੱਥੇ ਦੁਨੀਆ ਭਰ ਦਾ ਬ੍ਰੇਕਫਾਸਟ ਹੈ। ਤੁਸੀਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਬ੍ਰੇਕਫਾਸਟ ਹੈ ਲੈ ਸਕਦੇ ਹੋ। ਮੋਸਟਲੀ ਜਿਹੜਾ ਇਟਾਲੀਅਨ ਫੂਡ ਹੁੰਦਾ, ਲੇਕਿਨ ਤੁਸੀਂ ਜਿਸ ਤਰ੍ਹਾਂ ਦਾ ਵੀ ਚਾਹੋ ਤਾਂ ਉਹ ਲੈ ਸਕਦੇ ਆ। ਤਾਂ ਤੁਸੀਂ ਮੈਂ ਤੁਹਾਨੂੰ ਦਿਖਾ ਰਿਹਾ ਇਹਦੇ ਵਿੱਚ ਅਤੇ ਹਰ ਕਿਸਮ ਦੀਆਂ ਜਿਹੜੀਆਂ ਅੰਡੇ, ਬ੍ਰੈਡ, ਜੈਮ, ਚਟਣੀਆਂ, ਦਹੀਂ ਅਤੇ ਨਾਲ ਸੀਰੀਅਲ, ਫਰੂਟ ਅਤੇ ਕਈ ਕਿਸਮ ਦੇ ਜਿਹੜੇ ਮੀਟ ਨੇ ਉਹ ਵੀ, ਨੂਡਲਸ, ਪਾਸਤਾ, ਅਤੇ ਇਹ ਸਾਰਾ ਕੁਛ ਇੱਥੇ ਹੈ।
ਅਤੇ ਲੈ ਸਕਦੇ ਹੋ। ਅਤੇ ਇਹ ਜਿਹੜਾ ਰੈਸਟੋਰੈਂਟ ਹੈ ਨਾ, ਇਹ ਬਿਲਕੁਲ ਸਮੁੰਦਰ ਦੇ ਕਿਨਾਰੇ ਹੈ ਅਤੇ ਤੁਸੀਂ ਜਦੋਂ ਖਾਂਦੇ ਹੋ ਤਾਂ ਤੁਹਾਨੂੰ ਵਿੰਡੋਆਂ ਦੇ ਵਿੱਚ ਉੱਚੀਆਂ ਉੱਚੀਆਂ ਛੱਲਾਂ ਅਤੇ ਸਮੁੰਦਰ ਦਾ ਜਿਹੜਾ ਸਾਰਾ ਨਜ਼ਾਰਾ ਦਿ ਦਿਸਦਾ। ਸੋ ਇੱਥੇ ਜਿਹੜੇ ਲੋਕ ਬੈਠੇ ਨੇ ਅਤੇ ਇਹ ਮਿਕਸ ਕਮਿਊਨਿਟੀ ਹੈਗੀ ਆ, ਇਹ ਵਿਜ਼ਿਟ ਕਰਨ ਆਏ ਹੋਏ ਨੇ। ਸੋ ਆਹ ਦੇਖੋ, ਅੰਦਰੋਂ ਬੈਠ ਕੇ ਬਾਹਰ ਇਸ ਤਰ੍ਹਾਂ ਦਿਖਦਾ ਹੈ ਅਤੇ ਲੋਕ ਨੇ ਜਿਹੜੇ ਉਹ ਚੇਅਰਾਂ 'ਤੇ ਪਏ ਨੇ, ਧੁੱਪ ਸੇਕ ਰਹੇ ਨੇ, ਪਾਣੀ ਹੈ ਜਿਹੜਾ ਉਹ ਆ ਰਿਹਾ। ਅਤੇ ਅਸੀਂ ਲੋਕ ਹਾਂ ਜਿਹੜੇ, ਅਸੀਂ ਮਤਲਬ ਜਿੱਦਾਂ ਉਸ ਲੈਵਲ ਤੱਕ, ਮੈਂ ਨਹੀਂ ਕਹਿੰਦਾ ਅਸੀਂ ਅਸੀਂ ਉਸ ਲੈਵਲ ਤੱਕ ਜਾ ਨਹੀਂ ਸਕੇ, ਅਸੀਂ ਅਜੇ ਬਹੁਤ ਥੱਲੇ ਫਸੇ ਹੋਏ ਹਾਂ। ਅਸੀਂ ਮਤਲਬ ਕਿਸੇ ਨੂੰ ਮਤਲਬ ਇਸ ਤਰ੍ਹਾਂ ਦੇਖ ਲਈਏ, ਪਿਆ ਦੇਖ ਲਈਏ ਅਤੇ ਅਸੀਂ ਉਹਦੀ ਜ਼ਿੰਦਗੀ ਦੇ ਵਿੱਚ ਦਖਲ ਅੰਦਾਜ਼ੀ ਕਰਨਾ, ਉਹਨੂੰ ਹੁਕਮ ਸੁਣਾਉਣਾ ਜਾ ਕੇ ਕਿ ਤੂੰ ਆਹ ਕੱਪੜੇ ਕਿਉਂ ਪਾਏ ਨੇ, ਤੂੰ ਉਹ ਕੱਪੜੇ ਕਿਉਂ ਪਾਏ ਨੇ। ਅਸੀਂ ਅਜੇ ਇਹਨਾਂ ਗੱਲਾਂ 'ਚ ਉਲਝੇ ਹੋਏ ਹਾਂ। ਮਾਨਸਿਕ ਲੈਵਲ 'ਤੇ ਅਸੀਂ ਉਸ ਪੱਧਰ 'ਤੇ ਨਹੀਂ ਪਹੁੰਚ ਸਕੇ ਕਿ ਅਸੀਂ ਮਤਲਬ ਜਿਹੜਾ ਹੈਗਾ ਦੂਸਰੇ ਲੋਕਾਂ ਨੂੰ ਕਿਸੇ ਕਿਸਮ ਦੀ ਆਜ਼ਾਦੀ ਦੇ ਸਕੀਏ। ਸੋ ਇਸ ਤਰ੍ਹਾਂ ਬਹਿ ਕੇ ਅਸੀਂ ਜਦੋਂ ਵੀ ਬੈਠਦੇ ਸੀ ਇਕੱਠੇ, ਕਿਉਂਕਿ ਪਰਿਵਾਰ ਸੀਗੇ, ਗੱਲਾਂ ਵੀ ਕਰਦੇ ਸੀਗੇ, ਤੋਂ ਹਰ ਤਰ੍ਹਾਂ ਦੀ ਅਸੀਂ ਜਿਹੜੀ ਆਪਣੀ ਇੱਛਾ ਹੈ, ਕੀ ਦੇਖਣਾ ਚਾਹੁੰਦੇ ਹਾਂ, ਕੀ ਖਾਣਾ ਚਾਹੁੰਦੇ ਹਾਂ, ਤਾਂ ਉਹ ਵੀ ਸਾਂਝੀ ਕਰ ਸਕਦੇ ਹਾਂ। ਸੋ ਕਈ ਵਾਰ ਜਦੋਂ ਆਪਾਂ ਗਰੁੱਪ ਟਰੈਵਲ ਕਰਦੇ ਹਾਂ ਤਾਂ ਮਤਲਬ ਕੋਈ ਹੋਰ ਲੋਕਾਂ ਨਾਲ ਤੁਸੀਂ ਟਰੈਵਲ ਕਰਦੇ ਹੋ ਅਤੇ ਉੱਥੇ ਤੁਹਾਡੇ ਖਿਆਲ ਮਿਲਣੇ ਬਹੁਤ ਜ਼ਰੂਰੀ ਹੁੰਦੇ ਨੇ, ਟੇਸਟ ਮਿਲਣਾ ਬਹੁਤ ਜ਼ਰੂਰੀ ਹੁੰਦਾ। ਅਤੇ ਨਹੀਂ ਤਾਂ ਹਰੇਕ ਬੰਦਾ ਕਹਿੰਦਾ ਨਹੀਂ ਜੀ ਇੱਥੇ ਛੱਡੋ, ਆਪਾਂ ਉੱਥੇ ਚੱਲਦੇ ਹਾਂ, ਆਹ ਨਹੀਂ ਖਾਣਾ ਜੀ, ਆਪਾਂ ਆਹ ਮੰਗਵਾਉਂਦੇ ਹਾਂ। ਮਤਲਬ ਸਾਡਾ ਇਹ ਹੈਗਾ ਵੀ ਅਸੀਂ ਜੋ ਅਸੀਂ ਲਾਈਕ ਕਰਦੇ ਹਾਂ ਉਹ ਅਸੀਂ ਦੂਸਰਿਆਂ 'ਤੇ ਠੋਸਦੇ ਹਾਂ। ਜੇ ਇੱਕ ਬੰਦਾ ਕਹਿੰਦਾ ਕਿ ਮੈਂ ਰੈਸਟੋਰੈਂਟ 'ਚ ਖਾਣਾ, ਦੂਜਾ ਕਹਿੰਦਾ ਨਹੀਂ ਨਹੀਂ ਛੱਡ ਪਰੇ, ਆਪਾਂ ਉੱਥੇ ਚੱਲਦੇ ਹਾਂ। ਜੇ ਇੱਕ ਕਹਿੰਦਾ ਮੈਂ ਮੈਕਸੀਕਨ ਖਾਣਾ, ਦੂਜਾ ਕਹਿੰਦਾ ਨਹੀਂ ਨਹੀਂ ਛੱਡ ਪਰੇ, ਇਹ ਨਹੀਂ ਸਵਾਦ ਹੁੰਦਾ, ਆਪਾਂ ਇਟਾਲੀਅਨ ਚੱਲਦੇ ਹਾਂ। ਅਸੀਂ ਦੂਸਰੇ ਦੀਆਂ ਜਿਹੜੀਆਂ ਭਾਵਨਾਵਾਂ ਨੇ ਉਹਨਾਂ ਦੀ ਕਦਰ ਨਹੀਂ ਕਰਦੇ। ਤੋ ਇਹ ਜਿਹੜੇ ਟਰੈਵਲ ਨੇ ਇਹ ਤੁਹਾਨੂੰ ਇਹ ਚੀਜ਼ਾਂ ਸਿਖਾਉਂਦੇ ਨੇ ਕਿ ਤੁਸੀਂ ਆਪ ਵੀ ਜੀਓ ਅਤੇ ਦੂਸਰੇ ਲੋਕਾਂ ਦੇ ਭਾਵਨਾਵਾਂ ਦੀ ਕਦਰ ਕਰੋ, ਭਾਵੇਂ ਤੁਹਾਡੇ ਬੱਚੇ ਹੀ ਹੋਣ। ਅਤੇ ਅਸੀਂ ਇੱਕ ਦੂਜੇ ਨੂੰ ਪੁੱਛ ਕੇ ਹੀ ਮਤਲਬ ਫਾਈਨਲ ਹੈ ਜਿਹੜਾ ਉਹ ਕਰਦੇ ਹਾਂ। ਇਸ ਤਰ੍ਹਾਂ ਜੇ ਅਸੀਂ ਖਾਣਾ ਵੀ ਡਿਫਰੈਂਟ ਖਾਣਾ ਹੈ ਤਾਂ ਵੀ ਕੋਈ ਚੱਕਰ ਨਹੀਂ। ਅਤੇ ਜੇ ਅਸੀਂ ਕਈ ਵਾਰ ਇੱਕੋ ਹੀ ਟਾਈਮ 'ਤੇ ਅਸੀਂ ਦੋ ਦੋ ਤਿੰਨ ਤਿੰਨ ਰੈਸਟੋਰੈਂਟਾਂ 'ਚ ਵੀ ਖਾਣਾ ਖਾਂਦੇ ਹਾਂ, ਕਿਸੇ ਦਾ ਕੁਛ ਖਾਣ ਨੂੰ ਦਿਲ ਕਰਦਾ, ਕਿਸੇ ਦਾ ਕੁਛ ਖਾਣ ਨੂੰ ਦਿਲ ਕਰਦਾ, ਕੋਈ ਗੱਲ ਨਹੀਂ। ਸੋ ਹਰ ਬੰਦੇ ਨੂੰ ਆਪਣਾ ਮਨ ਰਿਲੈਕਸ ਕਰਨ ਦਾ ਮੌਕਾ ਮਿਲਣਾ ਚਾਹੀਦਾ। ਸੋ ਕੁਦਰਤ ਸਾਨੂੰ ਇਹੋ ਸਿਖਾਉਂਦੀ ਹੈ। ਸੋ ਦੇਖੋ ਕਿੰਨੀਆਂ ਖੂਬਸੂਰਤ ਛੱਲਾਂ ਨੇ। ਕਦੇ ਅਸੀਂ ਸੋਚਿਆ ਇਹ ਇੰਨਾ ਪਾਣੀ ਕਿੱਥੋਂ ਆਇਆ ਅਤੇ ਇਹ ਕਿਉਂ, ਮਤਲਬ ਕਿ ਸਮੁੰਦਰ ਸਾਹ ਲੈ ਰਿਹਾ ਜਾਂ ਇਸ ਨੂੰ ਕੋਈ ਆਪਣੇ ਵੱਲ ਖਿੱਚ ਰਿਹਾ ਉੱਪਰ ਨੂੰ ਪਾਣੀ ਨੂੰ। ਇਹ ਛੱਲਾਂ ਨੇ ਜਿਹੜੀਆਂ ਕਿਵੇਂ ਆ ਰਹੀਆਂ ਨੇ, ਕਿਵੇਂ ਏਡਾ ਵੱਡਾ ਸਮੁੰਦਰ ਹੈ ਉਹ ਜਿਹੜਾ ਛਲਕਦਾ। ਸੋ ਤੁਸੀਂ ਇਹ ਵੀ ਦੇਖ ਰਹੇ ਹੋ ਕਿ ਲੋਕ ਨੇ ਜਿਹੜੇ ਉਹ ਨਹਾ ਰਹੇ ਨੇ, ਛੱਲਾਂ ਬਹੁਤ ਉੱਚੀਆਂ ਨੇ। ਸੋ ਕੋਈ ਚੱਕਰ ਨਹੀਂ ਕਿ ਕੋਈ ਮਤਲਬ ਕਿਸ ਤਰ੍ਹਾਂ ਵਿਚਰ ਰਿਹਾ ਹੈ, ਕੋਈ ਨਹੀਂ ਵਿਚਰ ਰਿਹਾ, ਇਹ ਕੋਈ ਚੱਕਰ ਨਹੀਂ ਹੈਗਾ।
ਅਤੇ ਸਾਡੇ ਤਾਂ ਮਤਲਬ ਇਹ ਹੈਗਾ ਵੀ ਅਸੀਂ ਹੂਟਿੰਗ ਕਰਨੀ, ਮਤਲਬ ਇੱਕ ਦੂਸਰੇ 'ਤੇ ਤਾਅਨੇ ਕੱਸਣੇ, ਇੱਕ ਦੂਜੇ ਨੂੰ ਦਾ ਮਜ਼ਾਕ ਉਡਾਉਣਾ, ਇੱਕ ਦੂਜੇ 'ਤੇ ਟੌਂਟ ਕਰਨਾ, ਇਹ ਸਾਡਾ ਮਤਲਬ ਜਿੱਦਾਂ ਹੈਗਾ ਇਹ ਸਾਡੇ ਕਲਚਰ ਦਾ ਐਕਚੁਅਲੀ ਹਿੱਸਾ ਬਣਿਆ ਹੋਇਆ। ਭਾਵੇਂ ਅਸੀਂ ਬਾਹਰਲੇ ਮੁਲਕਾਂ 'ਚ ਚਲੇ ਗਏ, ਭਾਵੇਂ ਅਸੀਂ ਪੜ੍ਹ ਲਿਖ ਗਏ, ਲੇਕਿਨ ਸਾਡੇ ਤੋਂ ਜਿਹੜਾ ਉਹ ਬਚਪਨਾ ਹੈਗਾ ਜਾਂ ਜਿਹੜੀ ਹੂੜ ਮੱਤ ਹੈ ਉਹ ਸਾਡੇ ਚੋਂ ਨਹੀਂ ਜਾਂਦੀ ਅਤੇ ਅਸੀਂ ਸੱਭਿਅਕ ਨਹੀਂ ਬਣੇ। ਤਾਂ ਅਸੀਂ ਇਹਨਾਂ ਜਿਹੜੀਆਂ ਚੀਜ਼ਾਂ ਨੇ, ਇਹ ਮਨੁੱਖੀ ਦੇਹ ਹੋਈ, ਛੋਟੇ ਵਿਚਾਰ ਹੋਏ, ਨਫ਼ਰਤ ਹੋਈ, ਈਰਖਾ ਹੋਈ, ਅਸੀਂ ਇਹਨਾਂ ਤੋਂ ਬਾਹਰ ਨਹੀਂ ਜਾ ਸਕਦੇ। ਸੋ ਵਕੇਸ਼ਨਾਂ ਸਾਨੂੰ ਇਹ ਚੀਜ਼ ਹੈ ਜਿਹੜੀ ਉਹ ਸਿਖਾਉਂਦੀਆਂ ਨੇ। ਤੋ ਇਸੇ ਕਰਕੇ ਆਪਾਂ ਆਪਣੇ ਆਪ ਨੂੰ ਹੋਰ ਅਮੀਰ ਕਰਨ ਲਈ, ਹੋਰ ਰਿਚ ਕਰਨ ਲਈ, ਹੋਰ ਜਾਣਨ ਲਈ, ਕਿਉਂਕਿ ਬੰਦਾ ਕਦੀ ਪੈਸੇ ਨਾਲ ਅਮੀਰ ਨਹੀਂ ਹੁੰਦਾ, ਬੰਦਾ ਆਪਣੇ ਅਨੁਭਵ ਨਾਲ, ਆਪਣੇ ਗਿਆਨ ਨਾਲ ਅਮੀਰ ਹੁੰਦਾ ਹੈ। ਸੋ ਦੇਖੋ ਕਿਵੇਂ ਸੰਗੀਤ ਚੱਲ ਰਿਹਾ ਹੈ, ਕਿਵੇਂ ਇਹ ਨੱਚ ਰਹੇ ਨੇ, ਇਹਨਾਂ ਦੀ ਕੋਈ ਰਿਸ਼ਤੇਦਾਰੀ ਨਹੀਂ, ਕੋਈ ਜਾਣ ਪਛਾਣ ਨਹੀਂ। ਇੱਥੇ ਮੈਂ ਤੁਹਾਨੂੰ ਇੱਕ ਗੱਲ ਇਹ ਵੀ ਕਹੂੰਗਾ ਕਿ ਕਈ ਵਾਰ ਸਾਡੇ ਲੋਕ ਕੀ ਕਰਦੇ ਨੇ ਕਿ ਮਸਤੀ 'ਚ ਆ ਕੇ, ਦਿਖਾਵੇ 'ਚ ਆ ਕੇ ਜਾਂ ਆਪਦੇ ਨਾਲਦਿਆਂ ਦੇ ਕਹਿਣ 'ਤੇ ਡੂੰਘੇ ਪਾਣੀਆਂ ਦੇ ਵਿੱਚ ਚਲੇ ਜਾਂਦੀਆਂ ਨੇ। ਇਹ ਛੱਲਾਂ ਇੰਨੀਆਂ ਸਟਰੋਂਗ ਹੁੰਦੀਆਂ ਨੇ ਕਿ ਤੁਹਾਡੇ ਪੈਰਾਂ ਥੱਲਿਓਂ ਮਿੱਟੀ ਕੱਢ ਕੇ ਲੈ ਜਾਂਦੀਆਂ ਨੇ ਅਤੇ ਦੋ ਦੋ ਫਿੱਟ ਮਿੱਟੀ ਜਦੋਂ ਤੁਹਾਡੇ ਪੈਰਾਂ ਹੇਠੋਂ ਨਿਕਲਦੀ ਹੈ ਤਾਂ ਤੁਸੀਂ ਪਾਣੀ ਵਿੱਚ ਡਿੱਗ ਸਕਦੇ ਹੋ ਅਤੇ ਤੁਹਾਨੂੰ ਛੱਲਾਂ ਆਪਣੇ ਨਾਲ ਰੋੜ੍ਹ ਕੇ ਲੈ ਕੇ ਜਾ ਸਕਦੀਆਂ ਨੇ। ਤੋਂ ਇੰਨੀਆਂ ਸ਼ਕਤੀਸ਼ਾਲੀ ਹੁੰਦੀਆਂ ਨੇ ਕਿ ਤੁਸੀਂ ਡੁੱਬ ਸਕਦੇ ਹੋ, ਆਪਣੀ ਜਾਨ ਗੁਆ ਸਕਦੇ ਹੋ। ਤਾਂ ਇਸ ਗੱਲ ਨੂੰ ਧਿਆਨ ਵਿੱਚ ਰੱਖੋ ਅਤੇ ਉੱਥੇ ਜਾ ਕੇ ਚੌੜ ਕਰਨੀ, ਝਮਲੌਟ ਕਰਨੀ ਜਾਂ ਆਪਣੇ ਆਪ ਨੂੰ ਇਹ ਦਿਖਾਉਣਾ ਕਿ ਮੈਂ ਤਾਂ ਬਹੁਤ ਬੜਾ ਦਲੇਰ ਹਾਂ, ਅਤੇ ਇਹ ਤੁਹਾਡੀ ਜਾਨ ਦਾ ਦੁਸ਼ਮਣ ਬਣ ਸਕਦਾ ਹੈ। ਸੋ ਆਹ ਦੇਖੋ ਕਿੱਡੀ ਖੂਬਸੂਰਤ ਲੌਬੀ ਹੈ ਸੋ ਇੰਪਰੈਸਿਵ ਰਿਸੋਰਟ ਦੀ। ਸੋ ਜਿੱਥੇ ਆ ਕੇ ਲੋਕ ਬਹਿੰਦੇ ਨੇ ਸੁਬਾਹ ਸਵੇਰੇ, ਤੁਸੀਂ ਇੱਥੇ ਮਾਰਨਿੰਗ 'ਚ ਬੈਠ ਕੇ ਕੌਫੀ ਪੀ ਸਕਦੇ ਹੋ, ਜੂਸ ਪੀ ਸਕਦੇ ਹੋ ਅਤੇ ਇੰਜੋਏ ਕਰ ਸਕਦੇ ਹੋ। ਹਾਂ, ਤੋ ਅਸੀਂ ਵੀ ਆ ਕੇ ਇੱਥੇ ਬੈਠ ਜਾਂਦੇ ਸੀ। ਚੰਗਾ ਭਈ ਦੋਸਤੋ, ਤੁਸੀਂ ਦੇਖੋ ਆਲਾ ਦੁਆਲਾ, ਦੇਖੋ ਕਿ ਕਿਸ ਤਰ੍ਹਾਂ ਦੇ ਖਾਣੇ ਨੇ, ਅਤੇ ਮੈਂ ਤੁਹਾਡੇ ਤੋਂ ਇੱਥੇ ਹੀ ਆਗਿਆ ਮੰਗਦਾ, ਤਾਂ ਅਗਲਾ ਬਲੌਗ ਵੀ ਜ਼ਰੂਰ ਦੇਖਣਾ। ਸੋ ਫਿਰ ਦਿਓ ਆਗਿਆ, ਮੇਰੇ ਵੱਲੋਂ Major Mangat ਨੂੰ ਸਤਿ ਸ੍ਰੀ ਅਕਾਲ, ਅਤੇ ਤੁਹਾਨੂੰ ਇਸੇ ਤਰ੍ਹਾਂ ਹੋਰ ਵੀ ਆਪਾਂ ਦੁਨੀਆ ਦੇ ਹਿੱਸਿਆਂ ਵਿੱਚ ਘੁਮਾਉਂਦੇ ਰਹਾਂਗੇ। ਸੋ ਧੰਨਵਾਦ, ਸ਼ੁਕਰੀਆ।